ਸਰ ਹਾਨੂੰ ਇਹਨਾਂ ਪਤਾ ਹੀ ਨਹੀਂ ਚੱਲਿਆ ਉਹਨਾਂ ਨੇ ਸਾਨੂੰ ਕਿਹਾ ਕਿ ਵੈਸੇ ਹੀ ਆਉਣਾ ਹੈ ਘਰ ਆਏ ਤੇ ਉਹ ਮਤਲਬ ਕਿ ਇਹੀ ਬਾਹਰ ਸੀ ਇਕਦਮ ਸਾਡੇ ਘਰ ਹੀ ਆ ਗਏ ਘਰ ਹੁਣ ਤੇ ਉਹਨਾਂ ਨੇ ਸਾਨੂੰ ਸਰੋਪੇ ਪਾਤੇ ਕਹਿੰਦੇ ਆਜੋ ਬਸ ਵੈਸੇ ਤੁਹਾਨੂੰ ਬੁਲਾ ਗਿਆ ਚਾਹ ਪਨ ਵੀ ਉੱਥੇ ਜਾ ਕੇ ਸਾਨੂੰ ਸਰੋਪੇ ਪਾਤੇ ਉਹਨੇ ਅਸੀਂ ਭਾਜੀ ਆਮ ਪਾਰਟੀ ਦੇ ਸਰਪੰਚ ਹਾਂ ਮੈਂ ਪਹਿਲੇ ਵੀ ਹਾਂ ਆਮ ਪਾਰਟੀ ਦੇ ਹੁਣ ਵੀ ਆਮ ਪਾਰਟੀ ਦੇ ਹਾਂ ਸਰ ਸਸੀ ਗਾਲ ਜੀ ਮੈਂ ਸਰਪੰਚ ਸਾਹਿਬ ਦਾ ਬਰਾਦਰ ਛੋਟਾ ਅਸੀਂ ਪਹਿਲਾਂ ਵੀ ਆਮ ਪਾਰਟੀ ਦੇ ਵਿੱਚ ਹੀ ਤੇ ਹੁਣ ਵੀ ਆਮ ਪਾਰਟੀ ਦੇ ਵਿੱਚ ਹੀ ਰਵਾਂਗੇ ਆਮ ਪਾਰਟੀ ਦੇ ਵਿੱਚ ਤੇ ਸਾਡੇ ਨਾ ਪਿੰਡ ਦੇ ਵਿੱਚ ਆਪਣੇ ਕਾਂਗਰਸੀ ਪਾਰਟੀ ਆ ਗਈ ਸੀ ਆਪਣੇ ਘਰ ਜਦੋਂ ਆ ਗਏ ਤੇ ਅਸੀਂ ਮਨਾ ਨਹੀਂ ਕਰ ਸਕੇ ਉਹਨਾਂ ਨੇ ਸਾਡਾ ਵੀਡੀਓ ਵੀਡੀਓ ਬਣਾ ਲ ਕੇ ਲੈ ਗਏ ਜੋ ਕਾਂਗਰਸ ਪਾਰਟੀ ਕੁਝ ਜੀਆਂ ਹਰਕਤਾਂ ਦੇ ਉੱਤੇ ਆਈ ਹੈ ਮੈਂ ਦੱਸਣਾ ਚਾਹੁੰਨਾ ਕਿ ਮੈਂ ਵੀਡੀਓ ਵਿਖਾ ਲ ਦ ਤੁਹਾਨੂੰ ਆ ਵੀਡੀਓ ਆ ਇਹ ਸਾਡੇ ਸਰਪੰਚ ਤਤਲੇ ਦੀ ਲੇਡੀ ਸਰਪੰਚਾ ਉਹਦਾ ਹਸਬੰਡ ਇਹ ਦੇਖੋ ਉਹਨੂੰ ਕਿਤਨਾ ਬਾਹਾਂ ਫੜ ਕੇ ਬਿਠਾਇਆ ਜਾ ਰਿਹਾ ਜ਼ਬਰਦਸਤੀ ਕੀਤੀ ਜਾ ਰਹੀ ਆ ਲਾਗੇ ਆ ਕਾਂਗਰਸੀ ਨਵੇਂ-ਨਵੇਂ ਲੀਡਰ ਖਲੋਤੇ ਨੇ ਮੈਂ ਇੱਕ ਗੱਲ ਕਹਿ ਦੇਣੀ ਚਾਹੁੰਨਾ ਇੰਨਾ ਹਰਕਤਾਂ ਕਰਕੇ ਤੁਹਾਨੂੰ ਲੋਕ ਪਸੰਦ ਨਹੀਂ ਕਰਦੇ ਇਹ ਕੁਝੀਆਂ ਹਰਕਤਾਂ ਜਿਹੜੀਆਂ ਨੇ ਨਾ ਇਹ ਬਹੁਤ ਮਾੜੀਆਂ ਹੁੰਦੀਆਂ ਨੇ ਵੰਦੀਆਂ ਪਰ ਆਮ ਆਦਮੀ ਪਾਰਟੀ ਅਸੀਂ ਲੋਕਾਂ ਦੀ ਕਚੈਰੀ ਚ ਆਪਣੇ ਕੰਮ ਦੱਸ ਕੇ ਜਾਣੇ ਆ ਨਾ ਕਿ ਤੱਕਾ ਕਰਨ ਜਾਣੇ ਆ ਪਰ ਮੈਂ ਇੱਕ ਗੱਲ ਕਹਿ ਦਿਆਂ ਇਹ ਹਰਕਤਾਂ ਜਿਹੜੀਆਂ ਨੇ ਨਾ ਬੰਦਾ ਲਿਮਟ ਤੱਕ ਰਵੇ ਤੇ ਉਦੋਂ ਤੱਕ ਜੈਜ ਰਹਿੰਦੀਆਂ ਨੇ ਤੇ ਜਦੋਂ ਫਿਰ ਹੱਦੋਂ ਵੱਧ ਜਾਂਦੇ ਫਿਰ ਉਹਦੇ ਨਤੀਜੇ ਵੀ ਜਿਹੜੇ ਆ ਨਾ ਉਲਟ ਹੀ ਹੁੰਦੇ ਨੇ ਸੋ ਮੈਂ ਕਹਿਣਾ ਚਾਹੁੰਦਾ ਤੱਕੇ ਸਰਕਾਰਾਂ ਕਰਦੀਆਂ ਹੁੰਦੀਆਂ ਨੇ ਤਾਂ ਮਾਨ ਦਾ ਸ਼ੈਰੀ ਕਲ ਸੀ ਇਹ ਕਹਿ ਸਕਦਾ ਵੀ ਅਮਰਤ ਪਾਲ ਉਹਨਾਂ ਦੇ ਬੀਜੇਪੀ ਵਾਲਿਆਂ ਦੇ ਕਾਂਗਰਸ ਦੇ ਟੈਲੀਫੋਨ ਕਰ ਕਰਕੇ ਅਫਸਰਾਂ ਨੇ ਉਹਨਾਂ ਕੋ ਕਾਗਜ਼ ਸਹੀ ਕਰਾਏ ਆ ਵੀ ਬਟਾਲੇ ਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਕਾਗਜ਼ ਰਿਜੈਕਟ ਨਹੀਂ ਹੋਣਾ ਤੁਸੀਂ ਜੇ ਇਨੀ ਇਮਾਨਦਾਰੀ ਦੇ ਨਾਲ ਇਲੈਕਸ਼ਨ ਹੋ ਰਹੀ ਹੈ ਤੇ ਫਿਰ ਉਹਦਾ ਨਤੀਜਾ ਤੇ ਲੋਕ ਹੀ ਤੈਅ ਕਰਨਗੇ ਮੈਂ ਮਾਨਣਾ ਇਹ ਗੱਲ ਕਹਿ ਸਕਦਾ ਹਾਂ ਬਟਾਲੇ ਹਲਕੇ ਦੇ ਵਿੱਚ ਕਿਸੇ ਦਾ ਵੀ ਕੋਈ ਕਾਗਜ਼ ਰਿਜੈਕਟ ਨਹੀਂ ਹੋਇਆ ਤੇ ਨਾ ਹੀ ਕਿਸੇ ਅਫਸਰ ਨੂੰ ਪ੍ਰੈਸ਼ਰ ਪਾਇਆ ਗਿਆ ਵੀ ਉਹਦਾ ਕਾਗਜ਼ ਰਿਜੈਕਟ ਕਰੋ ਆਹ ਲੋਕਾਂ ਦੀ ਕਿਚੈਰੀ ਲੋਕ ਫਤਵਾ ਤੈਅ ਕਰਨਗੇ ਐਸੀਆਂ ਗੁੰਡਾਗਰਦੀਆਂ ਨਾ ਵੋਟਾਂ ਨਹੀਂ ਪੈਂਦੀਆਂ ਹੁੰਦੀਆਂ ਸੋ ਮੈਂ ਆਪਣੀ ਜਨਤਾ ਦੇ ਰੂਬਰੂ ਲੈ ਕੇ ਆਉਣਾ ਚਾਹੁੰਦਾ ਸਾਂ ਵੀ ਕਾਂਗਰਸ ਕੁਝੀਆਂ ਹਰਕਤਾਂ ਤੇ ਪਹੁੰਚ ਚੁੱਕੀ ਇਹ ਅਸਲੀਅਤ ਚਿਹਰਾ ਹੈ ਇਹਨਾਂ ਦਾ ਇਹ ੱਤਕੇਸ਼ਾਈ ਵਾਲਾ ਚਿਹਰਾ ਇਹਨਾਂ ਦਾ ਇਹ ਹੁਣ ਮਰਜ਼ੀ ਤੁਹਾਡੀ ਹੈ ਇੱਕ ਪਾਸੇ ਹੱਥ ਜੋੜਨ ਵਾਲੇ ਇੱਕ ਪਾਸੇ ਕੰਮ ਕਰਕੇ ਤੁਹਾਡੇ ਸੰਗਤ ਦੀ ਕਚਹਿਰੀ ਚ ਆਉਣ ਵਾਲੇ ਤੇ ਇੱਕ ਪਾਸੇ ਗੁੰਡਾਗਰਦੀ ੱਤਕੇਸ਼ਾਈ ਫੈਸਲਾ ਤੁਹਾਡੇ ਹੈ